ਵੀ 26,000 ਰੁਪਿਆ ਸਾਡੀ ਤਨਖਾਹ ਹੋਵੇ, ਪਰ ਤਨਖਾਹ ਮਿਲ ਰਹੀ ਹੈ ਕਿਸੇ ਨੂੰ 10,000, ਕਿਸੇ ਨੂੰ 12,000, ਕਿਸੇ ਨੂੰ 15,000।
ਸਾਡੇ ਨਾਲ ਖਹੂ, ਸਾਥੀਓ।
ਪਿਛਲੇ 11 ਸਾਲਾਂ ਨੂੰ ਦੇਖੀਏ, ਇਥੋਂ ਦੀ ਕੇਂਦਰ ਸਰਕਾਰ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਪ੍ਰਾਈਵੇਟੇਸ਼ਨ ਕਰ ਰਹੀ ਹੈ।
ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਭਗਵੰਤ ਮਾਨ ਨੇ ਕਿਹਾ ਵੀ ਅਸੀਂ 3600 ਟੀਚਰ ਭਰਤੀ ਕਰਾਂਗੇ, ਉਹ ਵੀ ਸਪੈਸ਼ਲ ਇੰਸਟ੍ਰਕਟਰ ਜਿਹੜੇ ਠੇਕੇ ਵਾਲੇ ਆ, ਉਹਨਾਂ ਨੂੰ ਭਰਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ
ਸਰਕਾਰ ਦੀਆਂ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੇ ਅਸੀਂ ਪੰਜਾਬ 'ਚ ਝਾਤੀ ਮਾਰੀਏ, ਅੱਜ ਕਿਸੇ ਮਹਿਕਮੇ ਦੇ ਵਿੱਚ ਵੀ ਆਰਗੇਨਾਈਜ਼ਡ ਸੈਕਟਰ ਜਾਂ ਕਹੀਏ ਆਪਾਂ ਰੈਗੂਲਰ ਮੁਲਾਜ਼ਮ ਹੈ, ਬੜੇ ਘੱਟ ਰਹਿ ਗਏ ਨੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਤਾ ਜਿੰਦਾਬਾਦ।
ਪ੍ਰਾਈਵੇਟੇਸ਼ਨ ਕਰ ਰਹੀ ਹੈ, ਜਿਹੜਾ ਪਬਲਿਕ ਸੈਕਟਰ ਹੈ ਉਹਨੂੰ ਵੇਚਿਆ ਜਾ ਰਿਹਾ ਹੈ ਜਾਂ ਉਹਨੂੰ ਖਤਮ ਕੀਤਾ ਜਾ ਰਿਹਾ ਹੈ।
ਜਿਹੜਾ ਸਾਡੇ ਨਾਲ ਖਹੂ, ਜਿਹੜਾ
ਮੋਦੀ ਸਾਹਿਬ ਵੱਲੋਂ ਆਪਦੇ ਗੁਜਰਾਤ ਦੇ ਵਿੱਚ ਕਦੇ ਪੇ ਕਮਿਸ਼ਨ ਲਾਗੂ ਨਹੀਂ ਕੀਤਾ ਗਿਆ। ਅੱਜ
ਲੋਕ ਸੰਘਰਸ਼ ਜਿੰਦਾਬਾਦ, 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 ਸਾਡਾ ਏਕਾ ਜਿੰਦਾਬਾਦ। ਜਿਹੜਾ ਸਾਡੇ ਨਾਲ ਖਹੂ, ਜਿਹੜਾ ਸਾਡੇ ਨਾਲ ਖਹੂ। ਸਾਥੀਓ।
ਸਰ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ? Pawan Kumar Jindal, senior leader, All India Bank Employees Association। ਅੱਜ ਤਮਾਮ ਇੰਡੀਆ ਦੇ ਵਿੱਚ ਤਮਾਮ ਸੈਂਟਰਲ ਟ੍ਰੇਡ ਯੂਨੀਅਨ ਵੱਲੋਂ, ਉਹਨਾਂ ਦੇ ਨਾਲ ਨਾਲ ਸਟੇਟ ਫੈਡਰੇਸ਼ਨਾਂ ਵੱਲੋਂ, ਮੁਲਾਜ਼ਮਾਂ ਵੱਲੋਂ, ਅਨਆਰਗੇਨਾਈਜ਼ਡ ਸੈਕਟਰ ਵੱਲੋਂ ਇੱਕ ਦਿਨ ਦੀ ਸੰਕੇਤਕ ਹੜਤਾਲ ਕੀਤੀ ਜਾ ਰਹੀ ਹੈ। ਇਹ ਹੜਤਾਲ ਇੱਥੋਂ ਦੀਆਂ ਸਰਕਾਰਾਂ ਦੇ ਖਿਲਾਫ, ਉਹਨਾਂ ਨੀਤੀਆਂ ਦੇ ਖਿਲਾਫ ਉਹ ਇੱਕ ਦਾ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਜਿੱਥੇ ਤਮਾਮ ਜਿਹੜੇ ਵਰਕਰ ਨੇ, ਤਮਾਮ ਇੰਡਸਟਰੀਅਲ ਵਰਕਰ ਨੇ ਇੱਕ ਦਿਨ ਦੀ ਹੜਤਾਲ ਕਰ ਰਹੇ ਨੇ, ਉਹਦੇ ਨਾਲ ਬੈਂਕਾਂ ਦੇ ਮੁਲਾਜ਼ਮ ਵੀ ਅੱਜ ਇੱਕ ਦਿਨ ਦੀ ਹੜਤਾਲ ਤੇ ਗਏ ਨੇ। ਉਹਨਾਂ ਦੀਆਂ ਆਪਦੀਆਂ ਮੰਗਾਂ ਵੀ ਹੈ, ਜਿਹੜੀਆਂ ਦੂਜੀਆਂ ਕੇਂਦਰ ਸਰਕਾਰ ਦੇ ਖਿਲਾਫ ਨੀਤੀਆਂ ਨੇ, ਉਹਨਾਂ ਦੇ ਖਿਲਾਫ ਵੀ ਉਹ ਚੱਲ ਰਹੇ ਨੇ, ਕਿਉਂਕਿ ਲਗਾਤਾਰ ਪਿਛਲੇ 11 ਸਾਲਾਂ ਨੂੰ ਦੇਖੀਏ, ਇਥੋਂ ਦੀ ਕੇਂਦਰ ਸਰਕਾਰ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਪ੍ਰਾਈਵੇਟੇਸ਼ਨ ਕਰ ਰਹੀ ਹੈ, ਜਿਹੜਾ ਪਬਲਿਕ ਸੈਕਟਰ ਹੈ ਉਹਨੂੰ ਵੇਚਿਆ ਜਾ ਰਿਹਾ ਹੈ ਜਾਂ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਬੈਂਕਾਂ ਦੇ ਵਿੱਚ ਵੀ ਉਹ ਪ੍ਰਾਈਵੇਟੇਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ ਇੰਸ਼ੋਰੈਂਸ ਦੇ ਵਿੱਚ ਦੇਖੀਏ, 100% ਫੋਰਨ ਡਾਇਰੈਕਟ ਇਨਵੈਸਟਮੈਂਟ, ਵੀ ਸਾਰਾ ਕੁਝ ਫੋਰਨ ਦੀਆਂ ਪਾਲਿਸੀਆਂ ਨੇ, ਫੋਰਨ ਦੇ ਲੋਕਾਂ ਨੂੰ ਉਹ ਜਿਹੜਾ ਇੰਸ਼ੋਰੈਂਸ ਸੰਭਾਇਆ ਜਾ ਰਿਹਾ ਹੈ। ਉਸੇ ਤਰ੍ਹਾਂ ਜਿਹੜਾ ਜਨਰਲ ਸੈਕਟਰ ਹੈ, ਇੰਸ਼ੋਰੈਂਸ ਸੈਕਟਰ ਹੈ, ਉਹਨਾਂ ਨੂੰ ਵੀ ਲਗਾਤਾਰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੈਂਕਾਂ ਦੇ ਵਿੱਚ ਵੀ ਜਿਹੜਾ ਹੈਗਾ ਆਪਦੇ ਡਾਇਰੈਕਟ ਜਾਂ ਇਨਡਾਇਰੈਕਟ ਤੌਰ ਤੇ ਜਿਹੜੀ ਆਊਟਸੋਰਸਿੰਗ ਹੈ, ਕੁਝ ਜਿਹੜੀਆਂ ਪੋਸਟਾਂ ਨੇ ਉਹਨਾਂ ਨੂੰ ਰੈਗੂਲਰ ਘਟਾ ਕੇ ਆਊਟਸੋਰਸਿੰਗ ਕੀਤਾ ਜਾ ਰਿਹਾ ਹੈ। ਇਹਨਾਂ ਤਮਾਮ ਨੀਤੀਆਂ ਦੇ ਖਿਲਾਫ ਜੇ ਅਸੀਂ ਪੰਜਾਬ 'ਚ ਝਾਤੀ ਮਾਰੀਏ, ਅੱਜ ਕਿਸੇ ਮਹਿਕਮੇ ਦੇ ਵਿੱਚ ਵੀ ਆਰਗੇਨਾਈਜ਼ਡ ਸੈਕਟਰ ਜਾਂ ਕਹੀਏ ਆਪਾਂ ਰੈਗੂਲਰ ਮੁਲਾਜ਼ਮ ਹੈ, ਬੜੇ ਘੱਟ ਰਹਿ ਗਏ ਨੇ। ਸਿਰਫ ਕੰਟਰੈਕਟ ਵਾਲੇ ਜਾਂ ਜਿਹੜੇ ਆਪਾਂ ਕਹਿੰਦੇ ਠੇਕੇ ਦੇ ਮੁਲਾਜ਼ਮ ਹੈ, ਉਹ ਰਹਿ ਗਏ ਨੇ। ਚਾਹੇ ਪੀਆਰਟੀਸੀ ਦੇਖ ਲਓ, ਚਾਹੇ ਸਕੂਲਾਂ ਦੇ ਵਿੱਚ ਦੇਖ ਲਓ ਜਾਂ ਹੋਰ ਮਹਿਕਮੇ ਦੇਖ ਲਓ, ਉਹਨਾਂ ਦੇ ਵਿੱਚ ਵੀ ਠੇਕੇ ਦੇ ਮੁਲਾਜ਼ਮ ਭਰਤੀ ਕੀਤੇ ਜਾ ਰਹੇ ਨੇ, ਜਿਹੜੇ ਕੱਲ੍ਹ ਪਰਸੋਂ ਭਗਵੰਤ ਮਾਨ ਨੇ ਕਿਹਾ ਵੀ ਅਸੀਂ 3600 ਟੀਚਰ ਭਰਤੀ ਕਰਾਂਗੇ, ਉਹ ਵੀ ਸਪੈਸ਼ਲ ਇੰਸਟ੍ਰਕਟਰ ਜਿਹੜੇ ਠੇਕੇ ਵਾਲੇ ਆ, ਉਹਨਾਂ ਨੂੰ ਭਰਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਿਹੜੇ ਰੈਗੂਲਰ ਮੁਲਾਜ਼ਮ ਨੇ, ਉਹਨਾਂ ਨੂੰ ਨਾ ਡੀਏ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਉਹਨਾਂ ਦਾ ਜਿਹੜਾ ਪੇ ਕਮਿਸ਼ਨ ਦਾ ਏਰੀਆ ਹੈ, ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜਾ ਅਸੀਂ ਦੇਖੀਏ, ਇੱਕ ਪੰਜਾਬ ਸਰਕਾਰ ਦੀ ਗੱਲ ਹੈ, ਪਰ ਝਾਤੀ ਮਾਰੀਏ ਸਾਰੇ ਇੰਡੀਆ ਦੇ ਵਿੱਚ ਇਹੀ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ। ਮੋਦੀ ਸਾਹਿਬ ਵੱਲੋਂ ਆਪਦੇ ਗੁਜਰਾਤ ਦੇ ਵਿੱਚ ਕਦੇ ਪੇ ਕਮਿਸ਼ਨ ਲਾਗੂ ਨਹੀਂ ਕੀਤਾ ਗਿਆ। ਅੱਜ ਵੀ ਅਸੀਂ ਦੇਖੀਏ, ਜਿਹੜਾ ਪੇ ਕਮਿਸ਼ਨ 16 ਦਾ ਸੀ, ਲਗਾਤਾਰ ਉਹ ਲਾਗੂ ਨਹੀਂ ਕੀਤਾ ਪੂਰਾ। ਉਹਦਾ ਕਿਸ਼ਤਾਂ ਦੇ ਵਿੱਚ ਕਦੇ ਆਹ ਦੇ ਦਿਓ, ਕਦੇ ਆਹ ਦੇ ਦਿਓ, ਉਸ ਤਰ੍ਹਾਂ ਲਾਗੂ ਕੀਤਾ ਜਾ ਰਿਹਾ ਹੈ। ਜਾਂ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਵੀ ਜਿਹੜਾ ਅੱਠਵਾਂ ਪੇ ਕਮਿਸ਼ਨ ਹੈ, ਉਹਦੀ ਕਦੇ ਜ਼ਰੂਰਤ ਹੀ ਨਹੀਂ ਹੈ, ਜਾਂ ਡੀਏ ਹੈ ਉਹ ਘਟਾਇਆ ਜਾ ਰਿਹਾ ਹੈ। ਐਵੇਂ ਜੁੱਕਰ ਜੋ ਵਾਜਪਾਈ ਸਰਕਾਰ ਸੀ, ਉਦੋਂ ਉਹਨਾਂ ਨੇ ਪਾਸ ਕੀਤਾ ਸੀ, ਜਿਹੜੇ ਮੁਲਾਜ਼ਮਾਂ ਦੀ ਜਿਹੜੀ ਓਲਡ ਪੈਨਸ਼ਨ ਹੈ, ਜਿਹੜੀ ਪੈਨਸ਼ਨ ਸਕੀਮ ਮਿਲਦੀ ਹੈ, ਉਹਨਾਂ ਨੂੰ ਬੰਦ ਕੀਤਾ ਜਾਵੇ। ਉਹਦੀ ਥਾਂ ਤੇ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਗਈ। ਉਹਦਾ ਨਵੀਂ ਪੈਨਸ਼ਨ ਸਕੀਮ ਕੀ ਹੈ ਵੀ ਤੁਹਾਡੇ ਪੈਸੇ ਤੇ ਜਿਹੜਾ ਵਿਆਜ ਮਿਲਦਾ ਹੈ, ਉਹਦੀ ਕੰਟਰੀਬਿਊਸ਼ਨ ਨਾਲ ਤੁਹਾਨੂੰ ਪੈਨਸ਼ਨ ਦਿੱਤੀ ਜਾਊ। ਸਰਕਾਰ ਦਾ ਉਹ 'ਚ ਕੋਈ ਰੋਲ ਨਹੀਂ, ਸਰਕਾਰ ਦਾ ਉਹ 'ਚ ਕੁਝ ਨਹੀਂ ਹੋਊਗਾ। ਇਸੇ ਤਰ੍ਹਾਂ ਅਨਆਰਗੇਨਾਈਜ਼ਡ ਸੈਕਟਰ ਹੈ, ਜਿਹੜੇ ਵਰਕਰ ਨੇ, ਜੇ ਆਪਾਂ ਕਹੀਏ ਮਨਰੇਗਾ ਵਰਕਰ ਨੇ, ਉਹਨਾਂ ਦਾ 100 ਦਿਨ ਦਾ ਸੀ, ਉਹ ਵੀ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੀ 200 ਦੀ ਡਿਮਾਂਡ ਹੈ, ਜਾਂ ਮਿਨੀਮਮ ਡਿਮਾਂਡ ਜੋ ਵਰਕਰ ਕਰਦਾ ਹੈ ਵੀ 26,000 ਰੁਪਿਆ ਸਾਡੀ ਤਨਖਾਹ ਹੋਵੇ, ਪਰ ਤਨਖਾਹ ਮਿਲ ਰਹੀ ਹੈ ਕਿਸੇ ਨੂੰ 10,000, ਕਿਸੇ ਨੂੰ 12,000, ਕਿਸੇ ਨੂੰ 15,000। ਇਸ ਤਰ੍ਹਾਂ ਦੇ ਹਾਲਾਤ ਕੀਤੇ ਹੈ, ਪੈਦਾ ਕੀਤੇ ਜਾ ਰਹੇ। ਇਸੇ ਤਰ੍ਹਾਂ ਸਾਰੇ ਥਾਂ ਤੇ, ਚਾਹੇ ਪ੍ਰੈਸ ਹੈ, ਚਾਹੇ ਮੀਡੀਆ ਹੈ, ਉੱਥੇ ਵੀ ਜਿਹੜੇ ਹੈਗੇ ਆ, ਆਪਦੇ ਬੰਦੇ ਭਰਤੀ ਕਰਕੇ ਸਰਕਾਰਾਂ ਦੇ ਜਿਹੜੇ ਪਿੱਛੇ ਕਰਕੇ ਉਸ ਨੀਤੀਆਂ ਨੂੰ ਉਭਾਰਿਆ ਜਾ ਰਿਹਾ ਹੈ, ਉਹਨਾਂ ਨੂੰ ਵਿਕਾਸ ਕਿਹਾ ਜਾ ਰਿਹਾ ਹੈ, ਪਰ ਅਸਲ ਵਿਕਾਸ ਜਿਹੜਾ ਹੈਗਾ, ਵਿਨਾਸ਼ ਹੋ ਰਿਹਾ ਹੈ। ਵਿਨਾਸ਼ ਦੇ ਨਾਤੇ ਵਿਕਾਸ ਨਹੀਂ ਹੋ ਸਕਦਾ। ਵਿਕਾਸ ਤਾਂ ਹੀ ਹੋਊ ਜੇ ਸਾਰੇ ਲੋਕਾਂ ਦਾ ਭਲਾ ਹੋਊ। ਇਸ ਨੂੰ ਲੈ ਕੇ ਅੱਜ ਦੀ ਹੜਤਾਲ।